ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਨ ਵਾਲਾ ਹਰ ਇਨਸਾਨ ਇਸ ਵੀਡੀਓ ਨੂੰ ਵੇਖੇ ਵੀ ਤੇ ਸ਼ੇਅਰ ਵੀ ਜ਼ਰੂਰ ਕਰੇ ਇਹ ਉਹ ਇਮਾਰਤ ਹੈ ਜਿੱਥੋਂ ਗੁਰੂ ਸਾਹਿਬ ਨੇ ਦਿੱਲੀ ਸ਼ਹਾਦਤ ਤੋਂ ਪਹਿਲਾਂ ਗ੍ਰਿਫਤਾਰੀ ਦਿੱਤੀ ਸੀ ਇਸ ਇਮਾਰਤ ਦੀ ਸਭ ਤੋਂ ਖੂਬਸੂਰਤ ਗੱਲ ਇਹੀ ਲੱਗਦੀ ਆ ਕਿ ਇਹ ਇਮਾਰਤ ਉਦਾਹਰਨਾਂ ਉਹਨਾਂ ਲੋਕਾਂ ਲਈ ਜਿਹੜੇ ਲੋਕ ਪ੍ਰਾਣੀਆਂ ਇਮਾਰਤਾਂ ਨੂੰ ਢਾ ਕੇ ਕਹਿ ਦਿੰਦੇ ਆ ਕਿ ਨਵੀਆਂ ਬਣਾਤੀਆਂ ਇਹ ਉਸੇ ਹਾਲਾਤ ਦੇ ਵਿੱਚ ਰੱਖੀ ਹੋਈ ਆ ਇਹਦੀ ਇੱਕ ਇੱਕ ਇੱਟ ਚਸ਼ਮਦੀਦਾ ਕਿ ਗਿਰਫਦਾਰੀ ਦੇ ਸਮੇਂ ਗੁਰੂ ਸਾਹਿਬ ਦੇ ਚਿਹਰੇ ਤੇ ਸ਼ਹਾਦਤ ਦਾ ਕਿਸ ਤਰ੍ਹਾਂ ਦਾ ਨੂਰ ਸੀ ਇਹ ਕਿਸ ਥਾਂ ਤੇ ਇਮਾਰਤ ਆਜੋ ਆਪਾਂ ਹਰਪੇ ਸਿੱਧੂ ਤੋਂ ਸੁਣਦੇ ਆਂ ਇਤਿਹਾਸ ਬਾਰੇ ਵੀ ਇਸ ਇਮਾਰਤ ਬਾਰੇ ਵੀ ਹੋਰ ਵੀ ਬਹੁਤ ਸਾਰੀ ਜਾਣਕਾਰੀ ਹੈ ਸਾਰੀ ਸਾਂਝੀ ਕਰਨੀ ਆਂ ਦਰਸ਼ਕੋ ਜੋ ਆ ਬਾਰਾਂਦਰੀ ਬਣੀ ਹੋਈ ਤੁਸੀਂ ਦੇਖ ਰਹੇ ਹੋ ਨਾ 550 ਸਾਲ ਤੋਂ ਵੀ ਉੱਤੇ ਹੋ ਗਿਆ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ ਗਿਆ ਸੀਗਾ ਇਸ ਵਕਤ ਆਗਰੇ ਦੇ ਵਿੱਚ ਗੁਰੂ ਕਾ ਤਾਲ ਤੇ ਪੁਰਾਣੀ ਹੀ ਇਮਾਰਤ ਹੈ ਸਾਡੇ ਨਾਲ ਬਾਬਾ ਅਜੈਬ ਸਿੰਘ ਜੀ ਨੇ ਬਾਬਾ ਜੀ ਹਸਰੇ ਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੱਬਾ ਜੀ ਦਾ ਇਤਿਹਾਸ ਦੱਸ ਦਿਓ ਕੀ ਆ ਕਿਉਂਕਿ ਅਕਸਰ ਪੁਰਾਣੀਆਂ ਇਮਾਰਤਾਂ ਬਹੁਤ ਘੱਟ ਮਿਲਦੀਆਂ ਉਹ ਵੀ ਸਿੱਖ ਧਰਮ ਨਾਲ ਜੁੜੀਆਂ ਬਿਲਕੁਲ ਤੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ ਵੀ ਆ ਆਹ ਪਿੱਲਰ ਖੰਬੇ ਹਨਾ ਪਵਿੱਤਰ ਕਿਤਨਾ ਕਿਤੇ ਗੁਰੂ ਸਾਹਿਬ ਦੀ ਸ਼ੋਹ ਪ੍ਰਾਪਤ ਨੇ ਬਿਲਕੁਲ ਬਿਲਕੁਲ ਤੇ ਪੁਰਾਣੀ ਹੂਭੂ ਉਵੇਂ ਹੀ ਸਾਹਵੇਂ ਹੋਇਆ ਤਰੀਕੇ ਦੇ ਨਾਲ ਤਾਂ ਇਹ ਕਿਹ ਕੀ ਇਤਿਹਾਸਕੀ ਇਹਨਾਂ ਦਾ ਇਹ ਇੱਥੋਂ ਦਾ ਇਤਿਹਾਸ ਇਹ ਹੈ ਜੀ ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਇਹ 550 ਸਾਲ 600 ਸਾਲ ਪੁਰਾਤਨ ਇਮਾਰਤ ਹੈ ਜੀ ਹੁਣ ਇਮਾਰਤ ਨਹੀਂ ਰਹਿ ਗਈ ਹੁਣ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਸਾਹਿਬ ਜਿੱਥੇ ਗੁਰਾਂ ਦੇ ਚਰਨ ਪੈ ਗਏ ਹਮ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੀ ਜੀ ਇਹ ਜੋ ਇਮਾਰਤ ਹੈ ਇਹ ਬਾਦਸ਼ਾਹ ਅਕਬਰ ਨੇ ਬਣਾਈ ਸੀ 12 ਦਰੀ ਸੀ ਜੀ ਪਰ ਇੱਥੇ 12 ਦਰੀ ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪੈਣ ਕਾਰਨ ਹਮ ਅੱਜ ਇਹਦਾ ਨਾਮ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਪੈ ਗਿਆ ਜੀ ਜਿਹੜਾ ਇਹਦੇ ਨਾਲ ਤਾਲ ਲਫ਼ਜ਼ ਜੁੜਦਾ ਹੈ ਜੀ आगरे ਦੇ ਵਿੱਚ। ਆਗਰੇ ਵਿੱਚ ਕਿਉਂਕਿ ਤਾਲ ਤੇ ਬਹੁਤ ਨੇ ਇੱਥੇ। ਜੀ। ਕਈ ਕਈ ਨਾਮ ਨੇ। ਜੀ। ਪਰ ਜਿਹੜਾ ਇਤਿਹਾਸਕ ਤਾਲ ਹੈ ਜਿਹੜਾ ਜਿਹੜਾ ਜੁੜਦਾ ਹੈ ਇਹਦੇ ਨਾਲ ਗੁਰੂ ਦਾ ਤਾਲ। ਭਾਵਰਤ ਕੇ ਗੁਰੂ ਸਾਹਿਬ ਜੀ ਉਸ ਤਾਲ ਦੇ ਕਿਨਾਰੇ ਬਾਗ ਵਿੱਚ ਸਤਿਗੁਰੂ ਜੀ ਗੁਰਤੇਗ ਭਾਦਰ ਸਾਹਿਬ ਉਸ ਗਰੀਬ ਹਸਨ ਵਾਲੀ ਨੂੰ ਮਿਲੇ ਆ ਕੇ ਜੀ ਜੀ ਇਸ ਕਰਕੇ ਇਹਨੂੰ ਤਾਲ ਆਖਿਆ ਗੁਰੂ ਦਾ ਤਾਲ, ਦੁੱਖ ਨਿਵਾਰਣ ਸਾਹਿਬ। ਜੀ। ਸੋ ਆਪ ਜੀ ਨੇ ਜ਼ਿਕਰ ਕੀਤਾ ਕਿ ਇਹ ਪ੍ਰਾਤਨ ਮਾਰਤਾ ਦੇ ਜੋ ਐਸ ਸਮੇਂ ਨਵੀਂ ਪਨੀਰੀ ਨੂੰ ਦਰਸ਼ਨ ਕਰਨ ਮਿਲ ਰਹੇ ਨੇ ਬੜੇ ਭਾਗ ਚੰਗੇ ਨੇ ਆਪ ਜੀ ਨੇ ਵੇਖਿਆ ਹੋਊਗਾ ਕਿ ਸਮਾਂ ਹੀ ਐਸਾ ਚੱਲ ਰਿਹਾ ਹੈ ਕਿ ਸਾਡੇ ਜਿਹੜੇ ਪ੍ਰਾਤਨ ਗ੍ਰੰਥ ਨੇ ਉਹ ਅਲੋਪ ਹੋ ਰਹੇ ਨੇ ਪ੍ਰਾਤਨ ਜਿਹੜੇ ਸ਼ਸਤਰ ਨੇ ਅਲੋਪ ਹੋ ਰਹੇ ਨੇ ਪ੍ਰਾਤਨ ਇਮਾਰਤਾਂ ਨੇ ਜਿਹੜੀਆਂ ਅਲੋਪ ਹੋ ਰਹੀਆਂ ਨੇ ਜੀ ਅਗਰ ਜੇ ਅਸੀਂ ਇਹਨਾਂ ਨੂੰ ਸੁਨાળ ਕੇ ਨਹੀਂ ਰੱਖਾਂਗੇ ਹੂੰ ਆਉਣ ਵਾਲੀ ਪਨੀਰੀ ਨੂੰ ਅਸੀਂ ਕੀ ਵਿਖਾ ਸਕਾਂਗੇ ਕੁਝ ਨਹੀਂ ਵਿਖਾ ਸਕਾਂਗੇ ਬਿਲਕੁਲ ਜੀ ਤਾਂ ਗੁਰੂ ਕੀ ਸੰਗਤ ਜੀ ਉਹ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਮੋਨੀ ਸਾਹਿਬ ਜੀ ਨੇ ਜੀ 1965 ਵਿੱਚ ਇਹਦੀ ਸੇਵਾ ਆਰੰਭ ਕੀਤੀ ਜੋ ਇਹ ਖੰਡਰ ਬਣਿਆ ਪਿਆ ਸੀ ਜੀ ਇਹ 12 ਦਰੀ ਇਦਾਂ ਹੀ ਬਣਿਆ ਸੀ ਅੱਛਾ ਇਸ ਨੂੰ ਮਹਾਂਪੁਰਖਾਂ ਨੇ ਇਸ ਇਤਿਹਾਸ ਨੂੰ ਗੌਰਵਮਈ ਬਣਾਉਣ ਵਾਸਤੇ ਜੀ ਇਹਨੂੰ ਚੰਗੀ ਤਰ੍ਹਾਂ ਮਸ਼ੀਨਾਂ ਨਾਲ ਘਸ ਕੇ ਮੀਨਾਕਾਰੀ ਕਰਕੇ ਪਾਵਰਤ ਕੇ ਜੋ ਇੱਥੇ ਪਾਲਿਸ਼ ਵਗੈਰਾ ਕਰਕੇ ਪਾਲਿਸ਼ ਆਉਣ ਕਰਕੇ ਲੇਵੀਨੇਸ਼ਨ ਕਰ ਦਿੱਤਾ ਹੈ ਕਿ ਨਵੀਂ ਪਨੀਰੀ ਨੂੰ ਇਹ ਦਰਸ਼ਨ ਕਰਨ ਨੂੰ ਮਿਲਣ ਇਹ ਜਮਨਾ ਦਾ ਕਿਨਾਰਾ ਜਮਾ ਆ ਗਿਆ ਬਿਲਕੁਲ ਜਮਨਾ ਦਾ ਕਿਨਾਰਾ ਸਈ ਜੀ ਜਦੋਂ ਜਮਨਾ ਵਗਦੀ ਸੀ ਜਿਹੜੇ ਰਾਜੇ ਮਹਾਰਾਜੇ ਸੀ ਉਹ ਇੱਥੇ ਬੈਠ ਕੇ 12 ਦਰੀਚ ਆਨੰਦ ਭਾਵਰਤ ਕੇ ਬੈਠ ਕੇ ਵਿਚਾਰਾ ਕਰਦੇ ਸਨ ਜੀ ਹਾਂ ਜੀ ਤੇ ਜਮਨਾ ਦਾ ਇਹ ਉੱਤੋਂ ਜਿਹੜਾ ਹਵਾ ਦਾ ਰੁੱਖ ਸੀ ਉਹ ਇਹਦੇ ਵਿੱਚ ਪ੍ਰਵੇਸ਼ ਕਰਦਾ ਸੀ ਇਹ ਠੰਡਕ ਹੁੰਦੀ ਸੀ ਇਹਦੇ ਅੰਦਰ ਹੂੰ ਸੋ ਗੁਰੂ ਸਾਹਿਬ ਜੀ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਉਹ ਹਸਨ ਵਾਲੇ ਦੀ ਇੱਛਾ ਪੂਰੀ ਕਰਨ ਵਾਸਤੇ ਗਰੀਬੜੇ ਦੀ ਹਸਨ ਵਾਲੇ ਦੀ ਇੱਛਾ ਪੂਰੀ ਕਰਨ ਵਾਸਤੇ ਪੰਜਾਬ ਤੋਂ ਚੱਲ ਕੇ ਸਭ ਜਾ ਰਹੇ ਸੀ ਤੇ ਇੱਥੇ ਹਸਨ ਅਲੀ ਮੁਸਲਮਾਨ ਰਹਿੰਦਾ ਸੀ ਉਹਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਤੇ ਸੋਨੇ ਦੀਆਂ 500 ਮੋਹਰਾਂ ਦਾ ਇਨਾਮ ਰੱਖਿਆ ਰੰਗਦੇਵ ਬਾਦਸ਼ਾਹ ਨੇ ਜੀ ਕਿ ਅਗਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿੱਖਾਂ ਦੇ ਨੌਵੇਂ ਗੁਰੂ ਨੂੰ ਕੋਈ ਫੜਾਏਗਾ ਉਹਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ ਜੀ ਉਹ ਬੜਾ ਗਰੀਬ ਸੀ ਜੀ ਉਸਨੇ ਜਦੋਂ ਇਸ ਜਗ੍ਹਾ ਤੋਂ ਆਵਾਜ਼ ਨੂੰ ਸੁਣਿਆ ਤੇ ਉਹਦੀ ਇੱਛਾ ਪ੍ਰਗਟ ਹੋਈ ਤੇ ਅਗਰ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਇਸ ਨਗਰੀ 'ਚ ਆ ਜਾਣ ਤੇ ਮੈਂ ਉਹਨਾਂ ਨੂੰ ਫੜਾ ਦਵਾਂ ਤੇ ਮੇਰੇ ਸਵਾਦ ਆ ਜਾਏ ਮੇਰੇ ਦੁੱਖ ਦੂਰ ਹੋ ਜਾਣ ਤੇ ਮੇਰਾ ਜਿਹੜਾ ਹੈਗਾ ਸਾਰਾ ਜੀਵਨ ਅਸਰ ਬਸਰ ਬੜੀ ਸੁਖਾਂਤ ਨਾਲ ਪੂਰਾ ਹੋਵੇਗਾ ਹੂੰ ਤੇ ਗੁਰੂ ਸਾਹਿਬ ਨੂੰ ਰੋਜ਼ ਯਾਦ ਕਰਦਾ ਕਿੰਨੂੰ ਯਾਦ ਕਰ ਰਿਹਾ ਤੇਗ ਬਹਾਦਰ ਸਿਮਰਿਆ ਘਰ ਨੋਂ ਨਗੇ ਆਵੇ ਧਾਈ ਸਭ ਥਾਈ ਹੋਏ ਸਹਾਈ ਵਾਲੀ ਗੁਰੂ ਨੂੰ ਯਾਦ ਕਰਦਾ ਜੀ ਤੇ ਗੁਰੂ ਸਾਹਿਬ ਜੀ ਨੂੰ ਫਿਰ ਜਿਹੜਾ ਯਾਦ ਕਰ ਰਿਹਾ ਤੇ ਗੁਰੂ ਸਾਹਿਬ ਫਿਰ ਦਿੱਲੀ ਜਾਣ ਤੋਂ ਪਹਿਲਾਂ ਪੰਜਾਂ ਸਿੱਖਾਂ ਸਮੇਤ ਸਤਿਗੁਰੂ ਜੀ ਦਿੱਲੀ ਜਾ ਰਹੀ ਸਨ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦੇਵਾਲਾਦੀ ਭਾਈ ਉਹਦਾ ਜੀ ਭਾਈ ਜੈਤਾ ਦੀ ਸਮੇਤ ਜੀ ਤੇ ਗੁਰੂ ਸਾਹਿਬ ਜੀ ਫਿਰ ਪੰਜਾਂ ਸਿੱਖਾਂ ਸਮੇਤ ਨਾ ਆਗਰਈ ਆ ਕੇ ਇਸ ਨਗਰੀ ਚ ਆ ਕੇ ਕਿਉਂ ਆਏ ਕਿ ਉਹ ਗਰੀਬ ਯਾਦ ਕਰਦਾ ਸੀ ਜੀ ਸਤਿਗੁਰਾਂ ਨੇ ਤੇ ਚਰਨ ਪਾਏ ਇਸ ਜਿਹੜੀ ਪ੍ਰਾਤਨ ਮਾਰ ਸੀ ਉਸ ਟਮਿੰਗ ਜੀ ਤੇ ਹੁਣ ਸਮੇਂ ਚ ਮੈਂ 550 ਸਾਲ ਦਾ ਕਰੀਬਨ ਇਹ ਸਮਾਂ ਲੱਗ ਗਿਆ ਬਹੁਤ ਵਕਵਾ ਹੋ ਗਿਆ ਵਕਵਾ ਹੋ ਗਿਆ ਸੋ ਗੁਰੂ ਸਾਹਿਬ ਜੀ ਨੇ ਫਿਰ ਇੱਥੇ ਆ ਕੇ ਚਰਨ ਪਾਏ ਉਹ ਬਾਗ ਵਿੱਚ ਯਾਤ ਕਰ ਰਿਆ ਸੀ ਬਾਗ ਵਿੱਚ ਬੈਠਾ ਸੀ ਜੀ ਤੇ ਗੁਰੂ ਸਾਹਿਬ ਜੀ ਨੂੰ ਉਹਨੇ ਜਦੋਂ ਵੇਖਿਆ ਕਿਉਂਕਿ ਉਸ ਸਮੇਂ ਰਾਜੇ ਮਹਾਰਾਜ ਇਸ ਸ਼ਾਹੀ ਬਾਗ ਵਿੱਚ ਉਤਰਦੇ ਸਨ ਆ ਕੇ ਉਤਾਰਾ ਕਰਨਾ ਬਾਗ ਵਿੱਚ ਘੁੰਮਣਾ ਜੀ ਉਹਨੇ ਸੋਚਿਆ ਕਿ ਸ਼ਾਇਦ ਕੋਈ ਪੀਰ ਆਇਆ ਕੋਈ ਇਥੋਂ ਦਾ ਕੋਈ ਰਾਜਾ ਆਇਆ ਤੇ ਗੁਰੂ ਸਾਹਿਬ ਜੀ ਗੁਰਤੇਗ ਬਹਾਦਰ ਸਾਹਿਬ ਜੀ ਦੇ ਕੋਲ ਆ ਗਿਆ ਹੂੰ ਉਹਨੇ ਸੋਚਿਆ ਕਿ ਕੋਈ ਰਾਜਾ ਹੈ ਕਹਿਣ ਲੱਗਾ ਕੁਝ ਖੈਰੀਅਤ ਦਿਓ ਜੀ ਮੈਂ ਬੜਾ ਗਰੀਬ ਆ ਹਾਂ ਤੇ ਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਪਾਈ ਪਲ ਪਾਣੀ ਪਿਆ ਜਲ ਸ਼ਕਾ ਕਹਿਣ ਲੱਗਾ ਮਹਾਰਾਜ ਇਸ ਨਗਰੀ ਦਾ ਜੋ ਜਲ ਹੈ ਉਹ ਸਾਰਾ ਖਾਰਾ ਹੈ ਜੀ ਤੇ ਮਹਾਰਾਜ ਸਾਹਿਬ ਜੀ ਨੇ ਹੁਕਮ ਕਰਤਾ ਖਾਰਾ ਹੋਵੇਗਾ ਪਹਿਲਾਂ ਪਰ ਅੱਜ ਤੋਂ ਬਾਅਦ ਇੱਥੋਂ ਦਾ ਜਲ ਖਾਰਾ ਨਹੀਂ ਹੋਵੇਗਾ ਜੀ ਹੁਣ ਇਹ ਗੁਰਦਵਾਰ ਸਾਹਿਬ ਦੀ ਬਾਉਂਡਰੀ 37 ਏਕੜ ਚ ਪੂਰਾ ਸਾਰਾ ਗੁਰਦਵਾਰ ਸਾਹਿਬ ਜੀ ਜੀ ਸ਼ੋਭਤ ਹੈ ਬਣਿਆ ਹੈ ਜੀ ਹੁਣ ਸਾਰਾ ਜਲ ਗੁਰੂ ਕੇ ਤਾਲ ਦਾ ਗੁਰੂ ਘਰ ਦਾ ਸਾਰਾ ਮਿੱਠਾ ਹੈ ਅੱਛਾ ਆ ਸੜਕਾਂ ਆ ਬਾਹਰ ਗੁਰਦਵਾਰ ਸਾਹਿਬ ਦੀ ਬਾਉਂਡਰੀ ਤੋਂ ਬਾਹਰ ਸਭ ਪਾਸੇ ਖਾਰਾ ਹੀ ਹੈ ਮੈਂ ਨਾ ਦਰਸ਼ਕਾਂ ਨੂੰ ਦੱਸ ਦਿਆਂ ਮੈਂ ਨਾ ਸਿਕੰਦਰਾ ਚ ਨਾਲ ਜਾ ਕੇ ਆਇਆ ਜੀ ਅੱਛਾ ਜੀ ਉਹ ਪੈਪ ਵਗੀ ਜਾਵੇ ਮੋਟਰ ਤੋਂ ਮੈਂ ਕਿਹਾ ਮੈਂ ਪਾਣੀ ਪੀਲਾਂ ਉਹਦੇ ਨਾਂ ਪਾਈ ਖਾਰਾ ਇਹ ਆਹਾ ਦੇਖੋ ਇੱਥੇ ਮਿੱਠਾ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜੀ ਜਿਵੇਂ ਜਿੱਥੇ ਗੁਰੂ ਸਾਹਿਬ ਜੀ ਗਏ ਕਹਿੰਦੇ ਉੱਥੋਂ ਦੇ ਪੇੜ ਉੱਥੋਂ ਦੇ ਪੰਛੀ ਉੱਥੋਂ ਦੀ ਵਾਤਾਵਰਣ ਵੀ ਉਹ ਹਰਿਆ ਭਰਿਆ ਹੋ ਗਿਆ ਤੇ ਗੁਰੂ ਸਾਹਿਬ ਜੀ ਦੀ ਸਭ ਤੋਂ ਫਸਟ ਜਿਹੜੀ ਇੱਥੇ ਅਸ਼ੀਰਵਾਦ ਸੀ ਬਖਸ਼ਿਸ਼ ਸੀ ਜੀ ਕਿ ਇੱਥੋਂ ਦਾ ਜਲ ਹਮੇਸ਼ਾ ਮਿੱਠਾ ਰਹੇਗਾ ਜੀ ਇਹ ਇਥੋਂ ਦਾ ਜਲ ਐ ਅੰਮ੍ਰਿਤ ਵਰਗਾ ਜਲ ਹੈ ਜੀ ਮਿੱਠਾ ਜਲ ਹੈ ਇਦੋਂ ਵਿੱਚ ਕੈਦ ਕਿਵੇਂ ਹੋਏ ਫਿਰ ਕੈਦ ਫਿਰ ਜਦੋਂ ਫਿਰ ਉਹ ਜਦੋਂ ਪਹੁੰਚੇ ਨਾ ਉੱਥੇ ਬਾਗ ਵਿੱਚ ਉਹ ਹਸਨ ਵਾਲੀ ਜਿਹੜਾ ਯਾਦ ਕਰ ਰਿਆ ਸੀ ਕਹਿਣ ਲੱਗਾ ਜੀ ਕੁਝ ਮੈਨੂੰ ਦਿਓ ਸਤਿਗੁਰੂ ਜੀ ਦੇ ਕੋਲ ਆ ਕੇ ਪਰ ਉਹਨੂੰ ਨਹੀਂ ਪਤਾ ਕਿ ਇਹ ਜਿਹਨੂੰ ਮੈਂ ਯਾਦ ਕਰਦਾ ਨਾ ਪੜਾਉਣ ਵਾਸਤੇ ਮੋੜਾ ਪਾਉਣ ਵਾਸਤੇ ਇਹ ਉਹੀ ਹੈ ਤੇ ਉਹਨੂੰ ਨਹੀਂ ਪਤਾ ਪਰ ਕਹਿਣ ਲੱਗਾ ਮਹਾਰਾਜ ਮੈਨੂੰ ਕੁਝ ਦਿਓ ਮੇਰੇ ਬੱਚੇ ਗਰੀਬ ਨੇ ਮੈਂ ਵੀ ਬਗਰੀਬ ਹਾਂ ਮੈਨੂੰ ਕੁਝ ਘਰ ਵਾਸਤੇ ਖਾਣ ਦਾ ਸਮਾਨ ਦਿਓ ਸਤਿਗੁਰੂ ਜੀ ਨੇ ਜਲ ਮੰਗਿਆ ਜਲ ਤੇ ਛੱਕ ਲਿਆ ਜੱਲ ਵੀ ਮਿੱਠਾ ਕਰਤਾ ਫਿਰ ਮਹਾਰਾਜ ਕਹਿੰਦੇ ਤੈਨੂੰ ਬਹੁਤ ਕੁਝ ਦੇਕੇ ਜਾਵਾਂਗੇ ਜੀ ਜਾਂ ਖਾਣ ਦਾ ਸਮਾਨ ਲਿਆ ਸਾਡੇ ਵੱਸ ਦੇ ਵਿੱਚ ਐਂਡ ਕਾ ਮਹਾਰਾਜ ਖਾਣ ਦਾ ਸਮਾਨ ਮੈਂ ਤੇ ਗਰੀਬ ਆ ਮੇਰੇ ਕੋਲ ਤੇ ਕੁਝ ਨਹੀਂ ਐ ਜੀ ਸਤਿਗੁਰੂ ਜੀ ਨੇ ਨੇ ਅੰਗੂਠੀ ਪਾਈ ਸੀ ਹੀਰਾ ਜੜਤ ਜੀ ਅੱਠ ਕੋਨੇ ਵਾਲਾ ਹੀਰਾ ਲੱਗਿਆ ਸੀ ਮੋਤੀ ਲੱਗੇ ਸੀ ਜੀ ਬੜੀ ਭਾਰੀ ਸੋਨੇ ਦੀ ਅੰਗੂਠੀ ਫੜਾਤੀ ਇਹਦੇ ਹੱਥ 'ਚ ਜੀ ਇੱਕ ਦਸ਼ਾਲਾ ਹੂੰ ਸਤਿਗੁਰੂ ਜੀ ਨੇ ਦਿੱਤਾ ਆਖਿਆ ਕਿ ਭਾਈ ਇਹ ਅੰਗੂਠੀ ਲੈ ਜਾ ਜਿੱਥੇ ਮਠਿਆਈ ਮਿਲੇ ਜਾਂ ਫਲ ਮੇਲੇ ਦੇ ਦੇ ਜੀ ਇਹ ਦਸ਼ਾਲੇ ਵਿੱਚ ਉਹ ਦਿੱਤਾ ਹੋਇਆ ਸਮਾਨ ਮਿਠਿਆਈ ਜਾਂ ਫਲ ਬਣ ਕੇ ਸਾਡੇ ਕੋਲ ਲੈ ਆਈ ਜੀ ਉਹ ਲੈ ਕੇ ਉਸ ਸਮੇਂ ਜਦੋਂ ਜਿੱਥੇ ਕੋਈ ਬਾਜ਼ਾਰ ਇਤਿਆਦਕ ਲੱਗਦੇ ਸੀ ਜਦੋਂ ਗਿਆ ਨਾ ਜੀ ਹਲਵਾਈ ਨੂੰ ਕਹਿੰਦਾ ਮੈਨੂੰ ਮਿਠਿਆਈ ਚਾਹੀਦੀ ਹੈ ਹਲਵਾਈ ਜਾਣਦਾ ਸੀ ਕਹਿੰਦਾ ਇਹ ਤੇ ਗਰੀਬ ਰੋਜੀ ਤੇ ਫਿਰਦਾ ਰਹਿੰਦਾ ਹੈ ਹੂੰ ਕਹਿੰਦਾ ਮਿਠਿਆਈ ਵਾਸਤੇ ਕੁਝ ਹੈ ਤੇਰੇ ਕੋਲੇ ਹਾਂ ਕਹਿੰਦਾ ਮੇਰੇ ਕੋਲ ਇੱਕ ਚੀਜ਼ ਹੈ ਕਦੇ ਦਿਖਾ ਹਾਂ ਇਹਨੇ ਜਦੋਂ ਅੰਗੂਠੀ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਦਿੱਤੀ ਸੀ ਹਾਂ ਹਲਵਾਈ ਦੇ ਹੱਥ ਤੇ ਰੱਖੀ ਹਲਵਾਈ ਉਸ ਅੰਗੂਠੀ ਨੂੰ ਵੇਖਦੇ ਸਾਰੇ ਚੰਬਬ ਹੋ ਗਿਆ ਇਹਦੇ ਕੋਲ ਕਿਵੇਂ ਆ ਗਈ ਇਹਦੇ ਕੋਲ ਕਿਵੇਂ ਆ ਗਈ ਬਈ ਇਹ ਤੇ ਗਰੀਬ ਹੈ ਚੱਪਲ ਵੀ ਨਹੀਂ ਪੈਰ 'ਤੇ ਦੇ ਤੇ ਬੱਕਰੀਆਂ ਚਾਰਨ ਵਾਲਾ ਭੇਡਾਂ ਬੱਕਰੀਆਂ ਚਾਰਨ ਵਾਲਾ ਹੂੰ ਉਹਨਾਂ ਆਪਣੇ ਨਾਲ ਦੇ ਨੂੰ ਪੁੱਛਦਾ ਕਿ ਸ਼ਾਇਦ ਇਹਨੂੰ ਕੋਈ ਖਜ਼ਾਨਾ ਲੱਭਾ ਹੈ ਹਾਂ ਉਹ ਕਹਿੰਦੇ ਫਿਰ ਪੁੱਛੋ ਉਹਨੂੰ ਜਾਂ ਫਿਰ ਇਹਨੇ ਚੋਰੀ ਕੀਤੀ ਹੈ ਹਾਂ ਜਦੋਂ ਉਹ ਪੁੱਛਤਾਸ ਕੀਤੀ ਹੈ ਕਰਨ ਲੱਗੇ ਉਹ ਇਹ ਕਹਿਣ ਲੱਗਾ ਵੀ ਨਹੀਂ ਮੈਨੂੰ ਮੈਂ ਚੋਰੀ ਨਹੀਂ ਕੀਤੀ ਨਾ ਮੈਨੂੰ ਕੋਈ ਖਜ਼ਾਨਾ ਲੱਭਿਆ ਹੂੰ ਤੇ ਉਹ ਇਹਦੀ ਸ਼ਿਕਾਇਤ ਕਰ ਦਿੰਦੇ कोतवाल ਵਿੱਚ ਜਿਵੇਂ ਆਪਾਂ ਥਾਣਾ ਕਹਦੇ ਨਾ ਉਸ ਟਾਈਮ कोतवाल ਕਹਿੰਦੇ ਸੀ ਜੀ ਕੋਤਵਾਲ ਆਇਆ ਉਹਨੂੰ ਡਰਾ ਕੇ ਤਮਕਾ ਕੇ ਜਦੋਂ ਪੁੱਛਿਆ ਫਿਰ ਇਹਨੇ ਕਿਹਾ ਵੀ ਇਸ ਦਾ ਮਾਲਕ ਜੋ ਐ ਅੰਗੂਠੀ ਦਾ ਬਾਗ ਵਿੱਚ ਬੈਠਾ ਹੈ ਹੂੰ ਤੁਸੀਂ ਆਪ ਹੀ ਚਲੋ ਜੀ ਉਹ ਫਿਰ ਅੰਗੂਠੀ ਦਾ ਇੱਕ ਐਸਾ ਚੰਬਕ ਕੌਤਕ ਸੀ ਸਾਰੇ ਲੋਕ ਅਲਵਾਈ ਇਤਿਆਦ ਕੋਤਵਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਬਾਗ ਵਿੱਚ ਆ ਗਏ ਜੀ ਜਦੋਂ ਆ ਕੇ ਸਤਗੁਰੂ ਜੀ ਦੇ ਵੇਖਿਆ ਉਹਨਾਂ ਨੇ ਆਪਸ ਵਿੱਚ ਗੱਲਾਂ ਕਰਨ ਲੱਗੇ ਕਹਿੰਦੇ ਵੀ ਇਹਨਾਂ ਦਾ ਜੋ ਪਹਿਰਾਵਾ ਹੈ ਉਹ ਮੁਸਲਮਾਨਾਂ ਵਾਲਾ ਹਿੰਦੂਆਂ ਵਾਲਾ ਨਹੀਂ ਹੈ ਹੂੰ ਇਹ ਕੌਣ ਲੋਕ ਹੋ ਸਕਦੇ ਨੇ ਹਾਂ ਫਿਰ ਲਾਗੇ ਆ ਕੇ ਕਿਸੇ ਨੇ ਪੁੱਛਣਾ ਕੀਤਾ ਕਿ ਤੁਸੀਂ ਕੌਣ ਹੋ ਜੀ ਕਿੱਥੋਂ ਆਏ ਹੋ ਇੱਥੇ ਕੀ ਕਰ ਰਹੇ ਹੋ ਜੀ ਤੇ ਗੁਰੂ ਸਾਹਿਬ ਜੀ ਮੁਸਕਰਾ ਰਹੇ ਨੇ ਤੇ ਉਹ ਹਸਨ ਅਲੀ ਵਾਲ ਉਂਗਲ ਕਰਕੇ ਕਹਿਣ ਲਗੇ ਭਾਈ ਆਜਰ ਸਾਹਮਣੇ ਖੜਾ ਹੈ ਨਾ ਹਸਨ ਅਲੀ ਮੁਸਲਮਾਨ ਅਸੀਂ ਤੇ ਇਸ ਗਰੀਬ ਦੀ ਝੋਲੀ ਭਰਨਾ ਆਏ ਦੀ ਇੱਛਾ ਪੂਰੀ ਕਰਨਾ ਆਏ ਹਾਂ ਤੇ ਕਹਿੰਦੇ ਜੀ ਤੁਸੀਂ ਇਹ ਦੀ ਇੱਛਾ ਕਿਵੇਂ ਪੂਰੀ ਕਰੋਗੇ ਕਹਿਣਗੇ ਦੀ ਇੱਛਾ ਐਦਾਂ ਪੂਰੀ ਕਰਾਂਗੇ ਕਿ ਜੇ ਪੜਾ ਇਨਾਮ ਜਿਹੜਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਤੇ ਰੱਖਿਆ ਹੈ ਨਾ ਸੋਨੇ ਦੀਆਂ 500 ਮੋਰਾ ਹਾਂ ਉਹ ਫੜਾਉਣ ਵਾਲੇ ਨੂੰ ਦਿੱਤੀਆਂ ਜਾਣਗੀਆਂ ਜੀ ਤੇ ਕਹਿੰਦੇ ਇਹ ਸਾਨੂੰ ਅੱਜ ਫੜਾ ਰਿਹਾ ਮੇਰਾ ਨਾਮ ਮਤੇਗ ਬਹਾਦਰ ਹੈ ਜਦੋਂ ਸਤਗੁਰੂ ਜੀ ਨੇ ਇਹ ਗੱਲ ਜਦੋਂ ਸਾਹਮਣੇ ਉਹਨਾਂ ਦੇ ਰੱਖੀ ਤੇ ਸਾਰਿਆਂ ਨੇ ਉਹ ਇਨਾਮ ਪਾਉਣ ਵਾਸਤੇ ਆ ਫੜਨ ਦੀ ਭੱਜਣ ਮਤਗੀ ਸਤਗੁਰੂ ਜੀ ਕਹਿਣ ਲੱਗੇ ਭਾਈ ਮੈਂ ਨਹੀਂ ਹੁਣ ਕਿਤੇ ਜਾਂਦਾ ਮੇਰੀ ਜਿਹੜੀ ਗ੍ਰਿਫਤਾਰੀ ਉਹ ਹਸਨ ਵਾਲੀ ਕਰਕੇ ਹੋ ਰਹੀ ਹੈ ਇਹ ਗਰੀਬ ਵਿਚਾਰਾ ਸਾਨੂੰ ਯਾਦ ਕਰਦਾ ਹੈ ਨਾ ਜੀ ਫਿਰ ਆਗਰੇ ਦਾ ਬਾਦਸ਼ਾਹ ਜਿਹੜਾ ਮੌਕੇ ਦਾ ਸੀ ਉਹ ਫਿਰ ਸਮੋਰੇ ਦੀਆਂ 500 ਮੋਰਾਂ ਲਿਆਇਆ ਸਤਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਉਹਦੀ ਗਰੀਬੀ ਦੂਰ ਕੀਤੀ ਉਹਦੇ ਦੁੱਖ ਦੂਰ ਕੀਤੇ ਗੁਰਦੁਆਰਾ ਦੁੱਖ ਨਿਵਾਰਨ ਜੀ ਉਹਦੇ ਦੁੱਖ ਦੂਰ ਕੀਤੇ ਗੁਰੂ ਕਾ ਤਾਲ ਯੂਪੀ ਉੱਤਰ ਪ੍ਰਦੇਸ਼ ਵਿੱਚ ਸਭ ਤੋਂ ਵੱਡਾ ਸਥਾਨ ਹੈ ਜੀ ਫਿਰ ਜਦੋਂ ਸਤਗੁਰੂ ਜੀ ਨੂੰ ਉਹਨਾਂ ਨੇ ਫੜ ਲਿਆ ਤੇ ਨਜ਼ਰਬੰਦ ਕਰ ਲਿਆ ਜੀ ਤੇ ਆਖਿਆ ਵੀ ਹੁਣ ਰੰਗਦੇਵ ਤੋਂ ਆਪਾਂ ਵੱਡਾ ਨਾਮ ਪਾਵਾਂਗੇ ਤੇ ਸਤਿਗੁਰੂ ਜੀ ਨੂੰ ਫੜ ਕੇ ਨજરਬੰਦ ਕਰਕੇ ਥੱਲੇ ਭੋਰਾ ਸਾਹਿਬ ਹੈ ਇਹਦੇ ਥੱਲੇ ਇਹਦੇ ਥੱਲੇ ਜੀ ਤੇ ਉਹ ਵੀ ਇੱਕ ਕਾਲ ਕੋਠੜੀ ਹੁੰਦੀ ਸੀ ਉਸ ਸਮੇਂ ਕੋਈ ਚੋਰੀ ਚਿਕਾਰੀ ਕਰੇ ਉਹ ਚ ਬੰਦ ਕਰ ਦਿੰਦੇ ਸੀ ਜੀ ਉਹ ਸਰਦੀਆਂ ਦੇ ਅੰਦਰ ਬੜੀ ਨਿੱਗੀ ਰਹਿੰਦੀ ਹੈ ਜੀ ਤੇ ਗਰਮੀਆਂ 'ਚ ਬੜਾ ਠੰਡਾ ਰਹਿੰਦਾ ਹੈ ਜੀ ਤੇ ਗੁਰੂ ਸਾਹਿਬ ਜੀ ਨੂੰ ਪੰਜਾਂ ਸਿੱਖਾਂ ਸਮੇਤ ਥੱਲੇ ਭੋਰਾ ਸਾਹਿਬ ਨજરਬੰਦ ਕੀਤਾ ਗਿਆ ਜੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਥੱਲੇ 9 ਦਿਨ 9ਵੇਂ ਪੱਖੇ ਜੀ 9 ਦਿਨ ਨੌਵੇਂ ਪਾਤਸ਼ਾਹ ਇਸ ਪਾਵਨ ਪਿੱਤਰ ਸਥਾਨ ਤੇ ਨજર ਬੰਦ ਰਹੇ ਜੀ ਇਹ ਸ਼ਹੀਦੀ ਦੇਣ ਤੋਂ ਪਹਿਲਾਂ ਦਾ ਇਹ ਆਖਰੀ ਸਥਾਨ ਆ ਇੱਥੋਂ ਸਤਿਗੁਰੂ ਜੀ ਮਹਾਰਾਜ ਦਿੱਲੀ ਚਾਂਦਨੀ ਚੌਕ ਹੀ ਗਏ ਹੋਰ ਮਹਾਰਾਜ ਦਾ ਕਿਤੇ ਪੜਾ ਨਹੀਂ ਹੋਇਆ ਤੇ ਗੁਰੂ ਕੀ ਸੰਗਤ ਜੋ ਉਹ ਬੜਾ ਗੌਰਵਮਈ ਇਤਿਹਾਸ ਹੈ ਤੇ ਬੜੀ ਇੱਥੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਬੜੀ ਕਿਰਪਾ ਹੈ ਤੇ ਇਹ ਚਾਰ ਗੁਰੂ ਸਾਹਿਬਾਨ ਹੋ ਜਾਂਦੇ ਜੁਮੇ ਹਾਂ ਜੀ ਜੇ ਇੱਥੇ ਆਗਰੇ ਦੀ ਕਿਉਂਕਿ ਇਹ ਨਾ ਇੱਕ ਸੈਂਟਰ ਪੈ ਜਾਂਦਾ ਹੈ ਜੀ ਜਦੋਂ ਪੰਜਾਬ ਤੋਂ ਚੱਲੋ ਦਿੱਲੀ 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 ਤੋਂ ਬਾਅਦ ਕੋਈ ਅੱਗੇ ਕੋਈ ਪੜਾ ਨਹੀਂ ਹੈ ਕਿਤੇ ਰੁਕਣ ਦਾ ਸੰਗਤਾਂ ਦੇ ਜਾਂ ਹੋਰ ਇਤਿਆਦਿਕ ਜਿਹੜੀ ਸ਼ਰਧਾਲੂ ਨੇ तकरीबन 150 ਕਿਲੋਮੀਟਰ ਹੀ ਹੈ ਦਿੱਲੀ ਹਾਂਜੀ ਹਾਂਜੀ ਤੇ ਗੁਰੂ ਸਾਹਿਬ ਜੀ ਗੁਰਤੇਗ ਭਾਦਰ ਸਾਹਿਬ ਜੀ ਮਹਾਰਾਜ ਦਾ ਇੱਥੇ ਆਉਣਾ ਕਿਉਂ ਆਇਆ ਕਿਉਂਕਿ ਆਪ ਜੀ ਨੇ ਵੇਖਿਆ ਹੋਵੇਗਾ ਕਿ ਜਿੱਤੇ ਜਿੱਤੇ ਪਹਿਲੀ ਪਾਤਸ਼ਾਹ ਗਏ ਤੇ ਦੂਜੀਆਂ ਵੀ ਪਾਤਸ਼ਾਹੀਆਂ ਗਈਆਂ ਨੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਵੀ ਆਗਰੇ ਦੀ ਧਰਤੀ ਤੇ ਆਏ ਜੀ ਤੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਜੀ ਤੇ 9ਵੇਂ ਪਾਤਸ਼ਾਹ ਫਿਰ ਗੁਰਤੇਗ ਭਾਦਰ ਸਾਹਿਬ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਫਿਰ ਆਗਰੇ ਦੀ ਧਰਤੀ ਤੇ ਆਏ ਜੀ ਕਿਉਂਕਿ ਜਦੋਂ ਫਿਰ ਗੁਰਤੇਗ ਬਾਧਰ ਸਾਹਿਬ ਜੀ ਥੱਲੇਪੋਰਾ ਸਾਹਿਬ ਨਜ਼ਰਬੰਦ ਕੀਤੇ ਜਾਂਦੇ ਨੇ ਜੀ ਰੰਗਜੀਤ ਨੂੰ ਖਬਰ ਕੀਤੀ ਜਾਂਦੀ ਹੈ ਜੀ ਵੀ ਸਿੱਖਾਂ ਦੇ ਗੁਰੂ ਗੁਰਤੇਗ ਬਾਧਰ ਨੂੰ ਆਗਰੇ ਦੀ ਧਰਤੀ ਤੋਂ ਫੜ ਲਿਆ ਤੇ ਉਹ 9 ਦਿਨਾਂ ਬਾਅਦ ਫਿਰ ਸ਼ਾਹੀ ਫੌਜ ਭੇਜਦਾ ਹੈ ਜੀ ਕਿ ਜਾਓ ਉਹਨਾਂ ਨੂੰ ਬੜੇ ਸਤਕਾਰ ਨਾਲ ਲੈ ਕੇ ਆਓ ਉਹਦੀ ਜਿਹੜੀ ਸੀ ਸੋਚ ਕੇ ਮੈਂ ਲਾਲਚ ਦਵਾਂਗਾ ਹਾਂ ਇਹ ਸਤਿਗੁਰੂ ਆਪੇ ਪਿਆਰ ਨਾਲ ਵੜਾਏ ਆਲੀ ਪਿਆਰ ਨਾ ਵੜਾ ਲਈਏ ਤੇ ਆਪੇ ਆਪ ਆਪਣਾ ਧਰਮ ਛੱਡ ਕੇ ਇਸਲਾਮ ਧਰਮ ਚ ਆ ਜਾਣਗੇ ਪਰ ਜਾਣਦਾ ਨਹੀਂ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਦੇ ਮਾਲਕ ਨੇ ਇਹ ਗੱਲ ਹੋਰ ਆ ਇਹ ਗੱਲ ਹੋਰ ਹੈ ਇਹ ਰੱਬੀ ਨੂਰ ਹੈ ਸਹੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਜਦੋਂ ਭੋਰਾ ਸਾਹਿਬ ਤੋਂ ਬਾਹਰ ਲਿਆਂਦਾ ਜਾਂਦਾ ਹੁਣ ਜਿਹੜੀ ਇੱਥੋਂ ਦੀ ਵਿਸ਼ੇਸ਼ਤਾ ਖਾਸਤਾ ਹੈ ਜੀ ਸਤਿਗੁਰੂ ਜੀ ਮਹਾਰਾਜ ਵਿਰਾਗ ਵਿੱਚ ਨੇ ਜੀ ਪਤਾ ਵੀ ਹੁਣ ਜਿਹੜਾ ਅਸੀਂ ਦਿੱਲੀ ਜਾ ਰਹੇ ਹਾਂ ਸਤਗੁਰੂ ਜੀ ਵਿਰਾਗ ਚ ਨੇ ਮੁਖ ਚੋਂ ਚਰ ਰਿਆ ਗੁਣ ਗੋਬਿੰਦ ਗਾਇਓ ਨਹੀਂ ਹਮ ਜਨਮਕਾਰਤ ਇਹਨੂੰ ਜਿਹੜੇ ਵਿਰਾਗ ਮਈ ਸ਼ਲੋਕ ਮਹਾਲੀ ਨੋਮਾ ਆਪਾਂ ਸਰਵਣ ਕਰਦੇ ਆਂ ਭੋਗ ਦੇ ਸ਼ਲੋਕ ਤੀਜੇ ਦਿਨ ਤੀਜੇ ਦਿਨ ਹਮ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਸ਼ਲੋਕ ਉਚਾਰਦਿਆਂ ਹੋਇਆਂ ਬਚਨ ਕਰਤਾ ਕਿ ਭਾਈ ਅਸੀਂ ਨਾ ਇਸ ਅਸਥਾਨ ਤੇ ਇਸ ਜਗ੍ਹਾ ਤੇ ਇਸ ਨਗਰੀ ਚ ਤਾਂ ਆਏ ਕਿ ਸਾਨੂੰ ਕੋਈ ਗਰੀਬ ਦੁਖਿਆਰਾ ਯਾਦ ਕਰ ਰਿਹਾ ਉਹਦੀਆਂ ਝੋਲੀਆਂ ਪਰੀਆਂ ਦੇ ਦੁੱਖ ਦੂਰ ਕੀਤੇ ਉਹਦੀ ਇੱਛਾ ਪੂਰੀ ਕੀਤੀ ਹੈ ਜੀ ਕੋਈ ਸਮਾਂ ਆਏਗਾ ਜਦੋਂ ਇਸ ਨਗਰੀ ਵਿੱਚ ਇਸ ਜਗ੍ਹਾ ਤੇ ਲੋਕੀ ਸਰਦਾ ਨਾਲ ਭਾਵਨਾ ਨਾਲ ਜਦੋਂ ਆਇਆ ਕਰਨਗੇ ਕਿਉਂਕਿ ਉਹਨਾਂ ਨੂੰ ਮਹਾਰਾਜ ਨੂੰ ਪਤਾ ਹੈ ਕਿ ਜਿੱਥੇ ਪਾਰਸ਼ਈਆਂ ਜਾਂਦੀਆਂ ਨੇ ਪ੍ਰਸੰਗਤਾਂ ਦੇ ਉੱਤੇ ਚਰਨ ਪੈਂਦੇ ਨੇ ਤੀਰਥ ਬਣਦੇ ਨੇ ਇਹ ਸਤਿਗੁਰੂ ਜੀ ਦਾ ਬਚਨ ਹੋ ਗਿਆ ਕਿ ਫਿਰ ਜਦੋਂ ਵੀ ਕੋਈ ਇਥੇ ਇਸ ਨਗਰੀ ਵਿੱਚ ਇਸ ਜਗ੍ਹਾ ਤੇ ਇਸ ਅਸਥਾਨ ਤੇ ਆਏਗਾ ਝੋਲੀ ਅੜ ਕੇ ਜੀ ਤੇ ਜਿਵੇਂ ਅਸੀਂ ਆ ਆ ਕੇ ਕਿਸੇ ਦੀ ਇੱਛਾ ਪੂਰੀ ਕੀਤੀ ਹੈ ਤੇ ਜਦੋਂ ਕੋ ਲੋਕ ਆਪ ਆਉਣਗੇ ਇਸ ਜਗ੍ਹਾ ਤੇ ਇੱਥੋਂ ਉਹਨਾਂ ਦੀਆਂ ਸਾਰੀਆਂ ਕਾਮਨਾ ਤੇ ਸਾਰੀਆਂ ਭਾਵਨਾਵਾਂ ਮਨੋ ਕਾਮਨਾਵਾਂ ਸਾਰੀਆਂ ਪੂਰਨ ਹੋਣਗੀਆਂ ਤੇਗ ਬਹਾਦਰ ਸਿਮਰਿਆ ਘਰ ਨੌਨ ਦੇ ਆਵੇ ਧਾਏ ਸਭ ਥਾਈ ਹੋਏ ਸਹਾਏ ਸਤਗੁਰੂ ਜੀ ਉਹਨਾਂ ਦੇ ਸਹਾਇਕ ਬਣਦੇ ਨੇ ਸਹਾਇਤਾ ਕਰਦੇ ਨੇ ਸੋ ਇਸ ਪਵਨ ਕਿਤਰ ਸਥਾਨ ਦਾ ਜੋ ਇਤਿਹਾਸ ਹੈ ਤੇ ਬਹੁਤ ਵੱਡਾ ਆਪਾਂ ਨੇ ਸ਼ਾਰਟ ਵੀ ਕੀਤਾ ਵਧੀਆ ਕੀਤਾ ਕਿਉਂਕਿ ਸਮਾਂ ਘੱਟ ਹੁੰਦਾ ਇੱਕ ਬਾਬਾ ਹੀ ਦੱਸੋ ਤੁਸੀਂ ਪ੍ਰਾਤਨਿਕ ਦਰਖਤ ਦਾ ਜ਼ਿਕਰ ਕਰਦੇ ਸੀ ਵੀ ਉੱਥੇ ਖੂਹ ਲੱਗਿਆ ਸੀ ਖੂਹ ਉਹ ਹੈ ਹਜੇ ਵੀ ਖੂਹ ਵੀ ਹੈਗਾ ਉਹ ਬੋਰਡ ਦਾ ਬ੍ਰਖਸ਼ ਹਜੇ ਵੀ ਹੈਗਾ ਤੇ ਉਹਦੀ ਇੱਕ ਪ੍ਰਾਤ ਤੱਤ ਹੁੰਦਾ ਵਿਭਾਗ ਹੁੰਦਾ ਹੈ ਜੀ ਉਹ ਨਾਲ ਉਹ ਜੜਾਂ ਤੋਂ ਪਰਖਦੇ ਨੇ ਕਿ ਇਹ ਵਾਕਈ ਪ੍ਰਾਤਨ ਹੈ ਜਾਂ ਨਹੀਂ ਹੈ ਹਾਂ ਤੇ ਉਸ ਮਿੱਟੀ ਨੂੰ ਵੀ ਪਰਖ ਦਿੰਦੇ ਵੀ ਪ੍ਰਾਤਨ ਸਮੇਂ ਦੀ ਮਿੱਟੀ ਹੈ ਕਿ ਨਹੀਂ ਹੈ ਤੇ ਉਹਨਾਂ ਨੇ ਜੋ ਉਸ ਬੋਰਡ ਦੇ ਬਰਖਸ਼ ਦੀ ਪਰਖ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਹ 550 ਸਾਲ ਤੋਂ ਵੀ ਪ੍ਰਾਤਨ ਪਹਿਲਾਂ ਦਾ ਹੈ ਮਤਲਬ ਗੁਰੂ ਸਾਹਿਬ ਦੇ ਵੇਲੇ ਦਾ ਵੇਲੇ ਦਾ ਜਲ ਸਕਿਆ ਉਹਨਾਂ ਨੇ ਚੱਲ ਸਕਿਆ ਕਿਉਂਕਿ ਖੂਹ ਦੇ ਕਿਨਾਰੇ ਬਣਿਆ ਸੀ ਉਹਦੀ ਠੰਡਕ ਸੀ ਬੋਰਡ ਦੇ ਛਾ ਦੀ ਜੀ ਉਹਦੇ ਥੱਲੇ ਸੀ ਉਹ ਵੀ ਹੈਗਾ ਉਹਦੇ ਵੀ ਆਪਜੀ ਜ਼ਰੂਰ ਜਾਇਓ ਦਰਸ਼ਨ ਕਰਿਓ ਥੱਲੇ ਪੋਰਾ ਸਾਹਿਬ ਦੇ ਦਰਸ਼ਨ ਕਰਿਓ ਜੀ ਤੇ ਗੁਰਦਮਨ ਜੀ ਸਾਹਿਬ ਫਿਰ ਜਿੱਥੇ ਸਤਗੁਰੂ ਜੀ ਨੇ ਗ੍ਰਿਫਤਾਰੀ ਦਿੱਤੀ ਉਹਦੇ ਦਰਸ਼ਨ ਕਰਿਓ ਇਹ 37 ਏਕੜ ਦਾ ਸਥਾਨ ਹੈ ਤੇ ਬੇਅੰਤ ਸੰਗਤਾਂ ਦਾ ਰਹਿਣ ਵਾਸਤੇ ਪ੍ਰਬੰਧ ਹੈ ਭਾਵੇਂ ਐਡੋ ਟਾਈਮ ਤੇ 15000 20000 ਸੰਗਤ ਆ ਜੇ ਰਹਿਣ ਦਾ ਪ੍ਰਬੰਧ ਹੈ ਇਹ ਕੁਛ ਦੀ ਸੀ ਭਾਵੇਂ ਐਨ ਆਰ ਆਈ ਰੂਮ ਬਣੇ ਨੇ ਜੀ ਸੰਗਤਾਂ ਵਾਸਤੇ ਜੀ ਬਾਹਰ ਤੋਂ ਸੰਗਤ ਆਉਂਦੀ ਹੈ ਪੰਜਾਬ ਤੋਂ ਆਉਂਦੀ ਹੈ ਤੇ ਰੁੱਕ ਸਕਦੀ ਹੈ ਆਪਣੇ ਕੋਲ ਹੀ ਰੁੱਕਦੀ ਹੈ ਜੀ ਤੇ ਭਾਈ ਤੁਹਾਡਾ ਤਹਿ ਦਿਲੋਂ ਧੰਨਵਾਦ ਬਹੁਤ ਸੰਖੇਪ ਦੇ ਵਿੱਚ ਤੇ ਮੈਂ ਕਹਿੰਦਾ ਬਹੁਤ ਨੂੰ ਪਤਾ ਨਹੀਂ ਹੋਣੀ ਸਾਨੂੰ ਵੀ ਨਹੀਂ ਸੀ ਇੰਨੀ ਪਤਾ ਜਾਣ ਕੇ ਬਹੁਤ ਮੈਂ ਇਹੀ ਕਵਾਂਗੇ ਤੁਹਾਡੇ ਤੇ ਬੜੀ ਕਿਰਪਾ ਹੈ ਮਾਰੇ ਦੀ ਹੋਈ ਹੈ ਕਿਉਂਕਿ ਸੰਗਤਾਂ ਆਈਆਂ ਮੱਥਾ ਟੇਕਿਆ ਨਿਕਲ ਗਏ ਪਰ ਅਸੀਂ ਇੰਨੀ ਦੂਰੋਂ ਸੱਤ ਸਮੁੰਦਰੋਂ ਪਾਰ ਆਈਏ ਤੇ ਉੱਥੇ ਜਾ ਕੇ ਉਥੋਂ ਦਾ ਇਤਿਹਾਸ ਨਾ ਸੁਣੀਏ ਨਾ ਉਥੋਂ ਦੇ ਚੰਗੀ ਤਰ੍ਹਾਂ ਦਰਸ਼ਨ ਕਰੀਏ ਲੋਕੀਆ ਤਾਜਮਹਾਲ ਜਾਂਦੇ ਨੇ ਕਬਰ ਤੇ ਜਾਂਦੇ ਨੇ ਉੱਥੇ ਗਾਰਡ ਲੈਂਦੇ ਨੇ ਵੀ ਇੱਥੋਂ ਦਾ ਕੀ ਪਤਾ ਆਪਣਾ ਤਾਜਮਹਲੇ ਤੋਂ ਤੇਜ਼ੀ ਜਾਵਾ ਇਹ ਉੱਥੇ ਮੌਤ ਹੈ ਇੱਥੇ ਜ਼ਿੰਦਗੀ ਹੈ ਤੇ ਸਾਨੂੰ ਤੇ ਜਿੱਥੇ ਜ਼ਿੰਦਗੀ ਮਿਲੇ ਜਿੱਥੇ ਸਾਡੇ ਮਨ ਨੂੰ ਸ਼ਾਂਤੀ ਮਿਲੇ ਆਪਾਂ ਨੂੰ ਉਹਦਾ ਜ਼ਿਕਰ ਕਰਨਾ ਚਾਹੀਦਾ ਹੈ ਤੇ ਤੁਹਾਡੇ ਮਾਧਿਅਮ ਦੇ ਨਾਲ ਜਿਹੜੇ ਇਸ ਵੀਡੀਓ ਦੇ ਦਰਸ਼ਨ ਕਰਨਗੇ ਤੇ ਉਹਨਾਂ ਦਾ ਵੀ ਮਨ ਦੇ ਵਿੱਚ ਉਕਸ਼ਾ ਹੋਏਗਾ ਕਿ ਆਪਾਂ ਵੀ ਜਾ ਕੇ ਉਸ ਜਗ੍ਹਾ ਤੇ ਮੱਥਾ ਟੇਕ ਕੇ ਆਈਏ ਇਥੇ ਜ਼ਿੰਦਗੀ ਮਿਲਦੀ ਜਿੱਥੋਂ ਜ਼ਿੰਦਗੀਆਂ ਮਿਲਣੀਆਂ ਤੇ ਸਾਰੀਆਂ ਮਨੋ ਕਾਮਨਾ ਪੂਰਨ ਹੋਣਗੀਆਂ ਜਿਹੜੇ ਹੁਣ ਮਹਾਂਪੁਰਖ ਨੇ ਮੌਜੂਦ ਸ਼੍ਰੀਮਾਨ ਸੰਤ ਬਾਬਾ ਪ੍ਰੀਤਮ ਸਿੰਘ ਜੀ ਜੋ ਬਾਬਾ ਜੀ ਨੇ ਇੱਥੇ ਸਤਿਗੁਰਾਂ ਦੀ ਬੜੀ ਕਿਰਪਾ ਹੈ ਜੀ ਨਿੱਕੇ ਨਿੱਕੇ 7-7 ਸਾਲ ਦੇ ਖੰਡ ਪਾਠੀ ਨੇ ਅੱਛਾ ਖੰਡ ਪਾਠੀ ਨੇ ਗਤਕਈ ਸਿੰਘ ਨੇ ਕੀਰਤਨੀਏ ਨੇ ਇਹ ਜਿਨ੍ਹਾਂ ਨੇ ਸ਼ਰਦਾ ਨਾਲ ਅਰਦਾਸ ਕਰਦਿੰਗੇ ਬਾਬਾ ਜੀ ਸਾਨੂੰ ਕੀਰਤਨ ਆਜੇ ਤੇ ਗੁਰੂ ਕੀ ਸੰਗਤ ਜੀ ਉਹਨਾਂ ਨੂੰ ਬਾਜਾ ਆਪਣੇ ਆਪ ਹੀ ਸਿੱਖਣਾ ਜਦੋਂ ਸ਼ੁਰੂ ਕਰਦੇ ਨੇ ਆਪਣੇ ਆਪ ਹੀ ਕੀਰਤਨ ਰਹਾਉਣੀਅਤ ਦਾ ਮਾਹੌਲ ਹੈ ਰੋਹਾਨੀਅਤ ਦਾ ਮਾਹੌਲ ਮਾਹੌਲ ਨਿਰਪਰਕਰਤਾ ਸਰ ਹੈ ਨਾ ਬਿਲਕੁਲ ਬਿਲਕੁਲ ਜੀ ਤੇ ਸੋ ਆਪ ਜੀ ਦਾ ਬੜਾ ਬੜਾ ਧੰਨਵਾਦ ਜੀ ਧੰਨਵਾਦ ਗੁਰੂ ਸਾਹਿਬ ਦਾ ਧੰਨਵਾਦ ਤੇ ਅਸੀਂ ਲੰਘ ਰਹੇ ਸੀ ਮੈਂ ਕਿਹਾ ਗੁਰੂ ਘਰ ਤਾਲ ਲਿਖਿਆ ਵੀ ਇੱਥੇ ਜਾਣਾ ਚਾਹੀਦਾ ਜਦੋਂ ਅੰਦਰ ਮੈਂ ਵੜਿਆ ਮੈਨੂੰ ਇਸ ਇਮਾਰਤ ਨੇ ਇੰਨਾ ਪ੍ਰਭਾਵਿਤ ਕਿ ਮੈਂ ਕਿਹਾ ਯਾਰ ਇਸ ਕਮੇਟੀ ਨੇ ਇਹਨੂੰ ਇੰਨਾ ਸਾਂਭ ਕੇ ਰੱਖਿਆ ਹੋਇਆ ਨਹੀਂ ਤਾਂ ਬਹੁਤ ਤਰੀਕੇ ਨਾਲ ਇਮਾਰਤਾਂ ਰਹੀਆਂ ਨਹੀਂ ਤੇ ਇਹ ਬਹੁਤ ਵੱਡੀ ਗੱਲ ਸੀ ਪਾਤਸ਼ਾਹੀ ਰਹਿਮ ਕੇ ਰਹਿਨਮਾਈ ਚ ਬਹੁਤ ਸਾਂਭਿਆ ਤੁਸੀਂ ਇਹਨੂੰ ਤੇ ਧੰਨਵਾਦ ਦਰਸ਼ਕੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ